ਖਬਰ Punjab ਦੇ ਮੁਕਤਸਰ ਤੋਂ ਹੈ, ਜਿੱਥੋਂ ਦੇ ਪਿੰਡ ਦੂਹੇਵਾਲਾ ਵਿੱਚ ਇੱਕ ਕਾਰ ਦਾ ਐਕਸੀਡੈਂਟ ਹੋ ਗਿਆ, ਜਿਸ ਵਿੱਚ ਪਤੀ ਪਤਨੀ ਦੀ ਮੌਤ ਦੀ ਖਬਰ ਹੈ, ਜਦਕਿ ਉਹਨਾਂ ਦੇ ਨਾਲ ਤਿੰਨ ਵਿਅਕਤੀ ਗੰਭੀਰ ਦੱਸੇ ਜਾ ਰਹੇ ਨੇ। ਤੇਜ਼ ਰਫ਼ਤਾਰ ਦੇ ਚੱਲਦੇ ਕਾਰ ਆਪਣਾ ਸੰਤੁਲਨ ਖੋ ਬੈਠੀ ਅਤੇ ਇਹ ਹਾਦਸਾ ਵਾਪਰ ਗਿਆ। ਦੂਜੇ ਪਾਸੇ ਮੁਕਤਸਰ ਦੇ ਹੀ ਗਿੱਦੜਵਾਹਾ ਵਿੱਚ ਦੂਜਾ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਡਸਟਰ ਗੱਡੀ ਨੇ ਸਕੂਟੀ ਨੂੰ ਟੱਕਰ ਮਾਰ ਦਿੱਤੀ ਹੈ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਇੱਕ ਜ਼ੇਰੇ ਇਲਾਜ ਹੈ।
ਅਹ ਇਹ ਕੋਈ ਐਕਸੀਡੈਂਟ ਹੋਇਆ ਜੀ ਰੁਪਾਣੇ ਦੇ ਕੋਲੇ, ਇਹਦੇ ਵਿੱਚ ਚਾਰ ਪੇਸ਼ੈਂਟਸ ਨੂੰ ਸੱਟਾਂ ਵੱਜੀਆਂ ਸੀ।
ਜੀ।
ਪੰਜ ਜਣੇ ਸੀਗੇ ਉੱਥੇ ਕਾਰ ਦੇ ਵਿੱਚ, ਕਾਰ ਪਲਟ ਗਈ ਸੀਗੀ ਤੇ ਦੋ ਕੁ ਤਾਂ ਔਨ the spot he death ਹੋ ਗਈ ਸੀ, ਜੋ ਮੈਨੂੰ ਉਹਨਾਂ ਨੇ ਦੱਸਿਆ ਹੈਗਾ। ਤੇ ਤਿੰਨ ਪੇਸ਼ੈਂਟ ਮੇਰੇ ਕੋਲ ਆਏ ਸੀ, ਉਹਨਾਂ ਚੋਂ ਇੱਕ ਪੇਸ਼ੈਂਟ ਬਿਲਕੁਲ ਠੀਕ ਹੈ, ਦੋ ਪੇਸ਼ੈਂਟ ਸੀਰੀਅਸ ਹੈਗੇ ਆ, ਉਹ ਮੇਰੇ ਕੋਲ ਐਡਮਿਟਡ ਹੈਗੇ ਆ।
ਸਰ।
ਕਿ ਇਹਨਾਂ 'ਚੋਂ ਕੋਈ ਜ਼ਿਆਦਾ ਸੀਰੀਅਸ ਜਿਹਨੂੰ ਕੋਈ ਰੈਫਰ ਕਰਨਾ?
ਇਹਨਾਂ ਚੋਂ ਇੱਕ ਪੇਸ਼ੈਂਟ ਹੈ ਮਿਸਟਰ ਯਾਦਵ ਹੈ ਕੋਈ, ਉਹਨਾਂ ਦੇ ਹਜੇ ਰਿਲੇਟਿਵ ਨਹੀਂ ਆਏ, ਜਦੋਂ ਆ ਗਏ ਤਾਂ ਫਿਰ ਉਹ ਉਹਨਾਂ ਦੀ ਸਿਰ ਦੀ ਸੱਟ ਜ਼ਿਆਦਾ ਲੱਗ ਰਹੀ ਹੈ, ਉਹਨਾਂ ਨੂੰ ਅਸੀਂ ਭੇਜਣਾ ਪਏਗਾ। ਜਿਹੜੇ ਮਿਸਟਰ ਚੰਦਰ Parkash ਹੈ, ਉਹਨਾਂ ਦੇ ਵੀ ਦੋਨੇ ਪਾਸੇ ਬਾਹਾਂ ਫ੍ਰੈਕਚਰ ਹੈ, ਅਹ ਪਸਲੀਆਂ ਵੀ ਦੋਨੇ ਪਾਸੇ ਟੁੱਟੀਆਂ ਹੋਈਆਂ, ਪਰ ਉਹਨਾਂ ਦਾ ਇਲਾਜ ਅਸੀਂ ਇੱਥੇ ਕਰ ਰਹੇ ਹਾਂ।
Thank you.
ਜੀ ਸਰ, ਕੀ ਮਾਮਲਾ ਸੀ, ਕਿਸ ਤਰ੍ਹਾਂ ਐਕਸੀਡੈਂਟ ਹੋਇਆ ਜੀ ਇਹ?
ਇੱਕ ਆਲਟੋ ਕਾਰ ਐਚ ਆਰ ਤੀਹ ਜੀ ਚੌਵੀ ਛੱਬੀ ਮਲੋਟ ਦੀ ਤਰਫੋਂ ਮੁਕਤਸਰ ਨੂੰ ਜਾ ਰਹੀ ਸੀ।
ਜੀ।
ਚੌਂਕੀ ਦੇ ਨੇੜੇ ਹੀ ਅ, ਜੰਪ 'ਚ ਲੱਗਣ ਕਾਰਨ ਉਖਲੀ 'ਚ ਵੱਜ ਕੇ ਨਾ ਡਰਾਈਵਰ ਤੋਂ ਬੇਕਾਬੂ ਹੋ ਗਈ ਤੇ ਉਹਦੇ 'ਚ ਸਵਾਰ ਪੰਜ ਸਵਾਰ ਸ਼ਾਮਲ ਸਨ, ਉਹਨਾਂ 'ਚ ਇੱਕ ਲੇਡੀਜ਼, ਚਾਰ ਜੈਂਟਸ।
ਜੀ ਜੀ। ਜੀ।
ਦਰਖਤ ਨਾਲ ਟਕਰਾਉਣ ਕਰਕੇ ਉਹਨਾਂ ਦੇ ਸੱਟਾਂ ਲੱਗੀਆਂ, ਕਾਫੀ ਸੱਟਾਂ ਲੱਗੀਆਂ।
ਜੀ।
ਸਹਾਰਾ ਤੋਂ ਐਂਬੂਲੈਂਸ ਮੰਗਾ ਕੇ ਉਹਨਾਂ ਨੂੰ ਫੌਰਨ ਸਿਵਲ ਉੱਥੇ ਹਸਪੀਟਲ ਇਲਾਜ ਲਈ ਪਹੁੰਚਾ ਦਿੱਤਾ ਗਿਆ।
ਜੀ, ਅਤੇ ਸਰ ਇਹਦੇ ਵਿੱਚ ਕੋਈ ਡੈਥ ਵਗੈਰਾ ਜਾਂ ਕੁਛ ਹੋਰ, ਕਿੰਨੇ ਜ਼ਿਆਦਾ ਸੀ ਘੱਟ ਨੇ?
ਸੱਟਾਂ ਕਾਫੀ ਸੀ, ਵਿੱਚ ਕੁਝ ਸੀ, ਇੱਕ ਦੋ ਪੇਸ਼ੈਂਟ ਸੀਰੀਅਸ ਵੀ ਸੀ,
ਜੀ।
ਪਰੰਤੂ ਲਈ ਉੱਥੇ ਭੇਜਤਾ। ਅ- ਸੂਚਨਾ ਹਾਸਲ ਹੋਣ ਤੇ ਜੈਸੀ ਕਾਰਵਾਈ ਅਗਲੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ।
ਜੀ।
ਮੁਕਤਸਰ ਤੋਂ ਤਰਸੇਮ ਢੁੱਡੀ ਦੀ report, Jagat Sewak web T V.
Audio Jungle.